ਸਾਡੀ ਲੋਕ ਧਾਰਾ ਆਖਦੀ ਹੈ ਕਿ ਨਹਾਉਂਦਾ ਫਿਰੇ ਤੀਰਥਾਂ ਤੇ, ਤੇਰੇ ਅੰਦਰੋਂ ਮੈਲ ਨਾ ਜਾਵੇ। ਧਾਰਮਿਕ ਸਥਾਨਾਂ ਤੇ ਹੁੰਦੀਆਂ ਮੌਤਾਂ ਨੂੰ ਹੁਣ ਮੀਡੀਆ ਵੱਲੋਂ ਬਾਹਲਾ ਨਹੀਂ ਗੌਲਿਆ ਜਾਂਦਾ, ਜਿਵੇਂ ਇਹ ਵਰਤਾਰਾ ਇੱਕ ਤਰ੍ਹਾਂ ਨਾਲ ਆਮ ਹੀ ਹੋ ਗਿਆ ਹੋਵੇ। ਜਦੋਂ ਆਮ ਬੰਦਾ ਕਿਸੇ ਦੀ ਮੌਤ ਬਾਰੇ ਸੁਣਦਾ ਹੈ ਤਾਂ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਭੌ ਮੰਡਲਾ, ਤੇ ਨਾਲ ਹੀ ਇਹ ਖਿਆਲ ਆਉਂਦਾ ਹੈ ਕਿ ਲਿਖੀ ਇੰਨੀ ਸੀ। ਲਿਖੀ ਦਾ ਖਿਆਲ ਫੌਰਨ ਆ ਜਾਂਦਾ ਹੈ। ਭੌ ਮੰਡਲਾ ਦਾ ਅਰਥ ਹੁੰਦਾ ਹੈ ਕਿ ਅਜਿਹੀ ਨਿਸ਼ਚਿਤ ਥਾਂ ਜਿੱਥੇ ਕਿਸੇ ਦੀ ਮੌਤ ਹੁੰਦੀ ਹੈ, ਤੇ ਲਿਖੀ ਦਾ ਅਰਥ ਇਹ ਹੁੰਦਾ ਹੈ ਕਿ ਜਿੰਨੀ ਉਮਰ ਉੱਪਰੋਂ ਰੱਬ ਨੇ ਲਿਖ ਕੇ ਸਾਨੂੰ ਇਸ ਧਰਤੀ ਤੇ ਭੇਜਿਆ ਹੈ, ਓਨੀ ਅਸੀਂ ਭੋਗ ਕੇ ਚਲੇ ਜਾਣਾ ਹੈ। ਇਸ ਦਾ ਸਿੱਧਾ ਤੇ ਸਾਫ਼ ਅਰਥ ਹੈ ਕਿ ਸਾਡੀ ਜ਼ਿੰਦਗੀ ਦਾ ਚੰਗਾ ਮਾੜਾ ਜੋ ਅਸੀਂ ਆਪਣੀ ਉਮਰ ਦੌਰਾਨ ਭੋਗਦੇ ਹਾਂ, ਮਾਣਦੇ ਹਾਂ, ਉੱਪਰੋਂ ਭਗਵਾਨ ਨੇ ਲਿਖ ਕੇ ਭੇਜਿਆ ਹੋਇਆ ਹੈ। ਪੁਰਾਣੇ ਲੋਕ ਮੌਤ ਦੇ ਨਿਸ਼ਚਿਤ ਹੋਣ ਸੰਬੰਧੀ ਇਹ ਵੀ ਕਹਿੰਦੇ ਹੁੰਦੇ ਸਨ ਕਿ ਰੱਤੀ ਭਰ ਨਾ ਘਟੇ ਨਾ ਵਧੇ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਜਦੋਂ ਲਿਖੀ ਨੇ ਟਲਣਾ ਹੀ ਨਹੀਂ, ਹਰ ਹਾਲਤ ਵਿੱਚ ਲਿਖੀ ਨੇ ਵਾਪਰਨਾ ਹੀ ਹੈ, ਸਾਡੇ ਜੀਵਨ ਵਿੱਚ ਉਹ ਕੁਝ ਹੋਣਾ ਹੈ ਜੋ ਕੁਝ ਲਿਖਿਆ ਹੋਇਆ ਹੈ, ਤਾਂ ਫਿਰ ਤੀਰਥ ਯਾਤਰਾਵਾਂ ਕਰਨ ਦਾ ਕੀ ਫਾਇਦਾ? ਤੀਰਥ ਯਾਤਰਾਵਾਂ ਦਾ ਕੀ ਅਰਥ? ਜਿਸ ਰੱਬ ਦੇ ਘਰ ਅਸੀਂ ਕੁਝ ਮੰਗਣ ਲਈ ਜਾਂਦੇ ਹਾਂ, ਉਹਦੇ ਘਰ ਗਏ ਬੰਦੇ ਦੀ ਜੇਕਰ ਜੀਵਨ ਲੀਲਾ ਹੀ ਸਮਾਪਤ ਹੋ ਜਾਵੇ ਤਾਂ ਇਸ ਨੂੰ ਕੀ ਕਵਾਂਗੇ? ਵਿਚਾਰਨ ਵਾਲੀ ਗੱਲ ਇਹ ਹੈ ਕਿ ਅਜਿਹੀਆਂ ਘਟਨਾਵਾਂ ਤੋਂ ਸਾਡੇ ਲੋਕ, ਸਾਡਾ ਪ੍ਰਸ਼ਾਸਨ ਤੇ ਸਾਡੀਆਂ ਸਰਕਾਰਾਂ ਸਬਕ ਕਿਉਂ ਨਹੀਂ ਲੈਂਦੇ? ਸਾਡੇ ਦੇਸ਼ ਵਿੱਚ ਵੱਡੇ ਵੱਡੇ ਦੁਖਾਂਤ ਵਾਪਰਦੇ ਹਨ। ਆਮ ਲੋਕ ਅਜਿਹੇ ਹਾਦਸਿਆਂ ਨੂੰ ਆਮ ਖਬਰ ਵਾਂਗ ਪੜ੍ਹ ਕੇ ਭੁੱਲ ਜਾਂਦੇ ਹਨ। ਸਰਕਾਰੀ ਕਾਰਵਾਈਆਂ ਮ੍ਰਿਤਕਾਂ ਦੇ ਵਾਰਸਾਂ ਨੂੰ ਕੁਝ ਗਰਾਂਟਾਂ ਦੇਣ, ਸੰਬੰਧਿਤ ਮੁਲਾਜ਼ਮਾਂ, ਅਧਿਕਾਰੀਆਂ ਨੂੰ ਕੁਝ ਹੱਦ ਤੱਕ ਦੋਸ਼ੀ ਠਹਿਰਾਉਣ ਤੱਕ ਸੀਮਿਤ ਹੁੰਦੀਆਂ ਹਨ। ਤੇ ਦੁਰਘਟਨਾਵਾਂ ਦਾ ਸਿਲਸਿਲਾ ਤੁਸੀਂ ਦੇਖਦੇ ਹੀ ਹੋ ਕਿ ਫਿਰ ਹਰ ਸਾਲ ਬਾਦਸਤੂਰ ਜਾਰੀ ਰਹਿੰਦਾ ਹੈ। ਧਾਰਮਿਕ ਸਥਾਨਾਂ ਤੇ ਯਾਤਰਾਵਾਂ ਦੌਰਾਨ ਹੁੰਦੀਆਂ ਮੌਤਾਂ ਸੰਬੰਧੀ ਜਿੱਥੇ ਆਮ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ, ਉੱਥੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਧਰਮ ਸਥਾਨ ਦੇ ਸਮਾਗਮਾਂ ਦੌਰਾਨ ਹੁੰਦੀਆਂ ਮੌਤਾਂ ਲਈ ਜਿਹੜੇ ਸੰਚਾਲਕ ਨੇ, ਉਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ, ਉਹਨਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ। ਸਾਡੇ ਦੇਸ਼ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਧਾਰਮਿਕ ਸਥਾਨ ਹਨ। ਹਰ ਰੋਜ਼ ਲੱਖਾਂ ਲੋਕ ਇਹਨਾਂ ਧਾਰਮਿਕ ਸਥਾਨਾਂ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਲਈ ਆਉਂਦੇ ਜਾਂਦੇ ਅਕਸਰ ਅਸੀਂ ਦੇਖਦੇ ਹਾਂ।
ਸਾਡੇ ਲੋਕ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਆਪਣੇ ਆਪ ਤੇ ਆਪਣੇ ਘਰ-ਬਾਰ ਦੀ ਸਲਾਮਤੀ ਲਈ, ਕਾਰੋਬਾਰ ਦੇ ਵਾਧੇ ਲਈ, ਮਾਲ ਡੰਗਰ ਦੀ ਸੁੱਖ ਸ਼ਾਂਤੀ ਲਈ ਤੇ ਹੋਰ ਆਪਣੇ ਜਿਹੜੇ ਕਾਰ ਵਿਹਾਰ ਨੇ ਉਹਨਾਂ ਵਾਸਤੇ ਤੀਰਥ ਯਾਤਰਾਵਾਂ ਕਰਦੇ ਆ ਤੇ ਮੀਲਾਂ ਦੂਰ ਪੈਂਡਾ ਮਾਰ ਕੇ ਯਾਤਰਾ ਕਰਦੇ ਆ। ਲੋਕ ਸੁੱਖਾਂ ਸੁੱਖਦੇ ਹਨ, ਚੜਾਵੇ ਚੜਾਉਂਦੇ ਹਨ, ਮੁਰਾਦਾਂ ਮੰਗਦੇ ਹਨ। ਕਿੰਨੇ ਦੁੱਖ ਦੀ ਗੱਲ ਹੈ ਕਿ ਅਜਿਹੇ ਸਥਾਨ ਜਿੱਥੇ ਆਮ ਲੋਕ ਕੁਝ ਚੰਗਾ ਹੋਣ ਦੀ ਆਸ ਲੈ ਕੇ ਆਉਂਦੇ ਹਨ ਤੇ ਯਾਤਰਾ ਦੌਰਾਨ ਵੱਡੇ ਵੱਡੇ ਜਦੋਂ ਦੁਖਾਂਤ ਵਾਪਰਦੇ ਆ, ਹਾਦਸੇ ਵਾਪਰਦੇ ਆ, ਲੋਕਾਂ ਦੀ ਵੱਡੀ ਗਿਣਤੀ ਵਿੱਚ ਮੌਤ ਹੋ ਜਾਂਦੀ ਹੈ। ਲੋਕਾਂ ਦੇ ਮਾਸੂਮ ਬੱਚੇ ਭੀੜ ਦੇ ਪੈਰਾਂ ਹੇਠ ਦਰੜ ਕੇ ਮਰ ਜਾਂਦੇ ਆ, ਬਜ਼ੁਰਗਾਂ ਦੇ ਸਹਾਰੇ ਮੁੱਕ ਜਾਂਦੇ ਆ, ਅਨੇਕਾਂ ਮਾਸੂਮ ਬੱਚਿਆਂ ਦੀਆਂ ਮਾਵਾਂ ਉਹਨਾਂ ਨੂੰ ਛੱਡ ਕੇ ਯਤੀਮ ਕਰ ਜਾਂਦੀਆਂ ਹਨ। ਅਜਿਹੇ ਵੱਡੇ ਦੁਖਾਂਤ ਵਾਪਰਨ ਦੇ ਬਾਵਜੂਦ ਵੀ ਜਿਹੜਾ ਯਾਤਰਾਵਾਂ ਦਾ ਸਿਲਸਿਲਾ ਹੈ ਉਹ ਨਿਰਵਿਘਨ ਜਾਰੀ ਰਹਿੰਦਾ ਹੈ। ਇਹਨਾਂ ਸਥਾਨਾਂ ਤੇ ਲੱਗਦੀਆਂ ਵੱਡੀਆਂ ਵੱਡੀਆਂ ਭੀੜਾਂ ਵਿੱਚ ਇਹਦੇ ਬਾਵਜੂਦ ਵੀ ਕੋਈ ਫਰਕ ਨਹੀਂ ਪੈਂਦਾ। ਇਸ ਦਾ ਕਾਰਨ ਸਾਡੇ ਲੋਕਾਂ ਦੀ ਅੰਧ ਵਿਸ਼ਵਾਸੀ ਮਾਨਸਿਕਤਾ ਹੈ। ਜੇਕਰ ਸਾਡੇ ਲੋਕਾਂ ਦੇ ਵਿੱਚ ਕੁਝ ਹੱਦ ਤੱਕ ਗਿਆਨ ਵਿਗਿਆਨ ਦਾ ਸਾਡੇ ਜ਼ਿਹਨ ਵਿੱਚ ਚਾਨਣ ਹੋਵੇ ਤੇ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਤੋਂ ਬਚ ਸਕਦੇ ਹਾਂ। ਜੇਕਰ ਪਿਛਲੇ ਕੁਝ ਕੁ ਅਰਸੇ ਤੋਂ ਵੱਖ-ਵੱਖ ਧਾਰਮਿਕ ਸਥਾਨਾਂ ਤੇ ਹੁੰਦੀਆਂ ਮੌਤਾਂ ਦਾ ਪੂਰੇ ਵੇਰਵੇ ਨਾਲ ਪਤਾ ਲਿਆ ਜਾਏ ਤੇ ਪਤਾ ਚੱਲਦਾ ਹੈ ਕਿ ਹੁਣ ਤੱਕ ਹਜ਼ਾਰਾਂ ਲੋਕ, ਬੱਚੇ, ਬੁੱਢੇ, ਔਰਤਾਂ, ਨੌਜਵਾਨ ਵੱਖ-ਵੱਖ ਯਾਤਰਾਵਾਂ ਦੇ ਦੌਰਾਨ ਮੌਤ ਦੇ ਮੂੰਹ ਵਿੱਚ ਜਾ ਪਏ। ਕੁਝ ਸਾਲ ਪਹਿਲਾਂ ਸਾਊਦੀ ਅਰਬ ਵਿੱਚ ਹੱਜ ਦੌਰਾਨ ਲੱਗੀ ਤੰਬੂਆਂ ਦੀ ਅੱਗ ਕਾਰਨ ਹਜ਼ਾਰਾਂ ਦੀ ਗਿਣਤੀ ਵਿੱਚ ਮੁਸਲਮਾਨ ਮਾਰੇ ਗਏ। ਹੱਜ ਦੇ ਦੌਰਾਨ ਬਹੁਤ ਗਰਮੀ ਹੁੰਦੀ ਹੈ ਤੇ ਉਸ ਗਰਮੀ ਵਿੱਚ ਲੱਗੀ ਅੱਗ ਨੇ ਹਜ਼ਾਰਾਂ ਲੋਕਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸੇ ਤਰ੍ਹਾਂ ਇੱਕ ਵਾਰ ਹਿਮਾਚਲ ਪ੍ਰਦੇਸ਼ ਊਨਾ ਜ਼ਿਲ੍ਹੇ ਵਿੱਚ ਡੇਰਾ ਸਾਹਿਬ, ਜਿੱਥੇ ਵੱਡੀ ਤਾਦਾਦ ਵਿੱਚ ਲੋਕ ਧੌਲੀ ਧਾਰ ਹੇਠ ਇਸ਼ਨਾਨ ਕਰਨ ਜਾਂਦੇ ਆ, ਉੱਥੇ ਭਗਦੜ ਮੱਚੀ ਤੇ ਦੋ ਸੌ ਪੰਜਾਹ ਲੋਕ ਇੱਕੇ ਦਿਨ ਵਿੱਚ ਮਾਰੇ ਗਏ। ਅਮਰਨਾਥ ਯਾਤਰਾ ਤੇ ਸ੍ਰੀ ਹੇਮਕੁੰਟ ਸਾਹਿਬ ਦੀਆਂ ਯਾਤਰਾਵਾਂ ਦੌਰਾਨ ਵੀ ਬਰਫ਼ ਵਿੱਚ ਆ ਕੇ ਅਨੇਕਾਂ ਲੋਕ ਆਪਣੀ ਜਾਨ ਤੋਂ ਹੱਥ ਧੋ ਚੁੱਕੇ ਆ। ਹਰ ਸਾਲ ਲੋਕ ਇਸ ਯਾਤਰਾ ਦੌਰਾਨ ਮਰਦੇ ਆ। ਚਾਰ ਮਾਰਚ ਵੀਹ ਸੌ ਦਸ ਵਿੱਚ ਉੱਤਰ ਪ੍ਰਦੇਸ਼ ਦੇ ਪ੍ਰਤਾਪਗੜ੍ਹ ਦੇ ਕੁੰਡਾ ਇਲਾਕੇ ਵਿੱਚ ਆਪਣੇ ਇੱਕ ਮੰਦਰ ਵਿੱਚ ਕਿਰਪਾਲੂ ਮਹਾਰਾਜ ਜਦੋਂ ਲੋਕਾਂ ਨੂੰ ਤੋਹਫੇ ਵੰਡ ਰਹੇ ਸਨ ਤੇ ਇਸ ਦੌਰਾਨ ਮੱਚੀ ਭਗਦੜ ਵਿੱਚ ਸੱਤਰ ਲੋਕ ਮਰ ਗਏ ਤੇ ਦੋ ਸੌ ਤੋਂ ਵਧੇਰੇ ਜ਼ਖਮੀ ਹੋ ਗਏ। ਇਸੇ ਤਰ੍ਹਾਂ ਜਨਵਰੀ ਦੋ ਹਜ਼ਾਰ ਪੰਜ ਦੇ ਵਿੱਚ ਮਹਾਰਾਸ਼ਟਰ ਵਿੱਚ ਇੱਕ ਮੰਦਰ ਵਿੱਚ ਭਗਦੜ ਦੌਰਾਨ ਤਿੰਨ ਸੌ ਲੋਕਾਂ ਦੀ ਮੌਤ ਹੋ ਗਈ। ਅਗਸਤ ਦੋ ਹਜ਼ਾਰ ਸੱਤ ਵਿੱਚ ਕੁੰਭ ਮੇਲੇ ਦੌਰਾਨ ਨਾਸਿਕ ਵਿੱਚ ਚਾਲੀ ਲੋਕ ਮਾਰੇ ਗਏ। ਜਨਵਰੀ ਦੋ ਹਜ਼ਾਰ ਅੱਠ ਵਿੱਚ ਬਿਲਾਸਪੁਰ, ਹਿਮਾਚਲ ਪ੍ਰਦੇਸ਼ ਵਿੱਚ ਨੈਣਾ ਦੇਵੀ ਮੰਦਿਰ ਦੇ ਵਿੱਚ ਜਦੋਂ ਸਮਾਗਮ ਹੋ ਰਿਹਾ ਸੀ ਤਾਂ ਇੱਕ ਸੌ ਪੰਤਾਲੀ ਲੋਕ ਮਾਰੇ ਗਏ, ਪੰਜਾਹ ਜ਼ਖਮੀ ਹੋ ਗਏ। ਮਰਨ ਵਾਲਿਆਂ ਵਿੱਚ ਤੀਹ ਮਾਸੂਮ ਬੱਚੇ ਸਨ। ਜਰਾ ਅੰਦਾਜ਼ਾ ਕਰੋ ਕਿ ਤੀਹ ਮਾਸੂਮ ਬੱਚੇ, ਤੀਹ ਘਰਾਂ ਦੇ ਮੈਂ ਸਮਝਦਾ ਕਿ ਚਿਰਾਗ ਬੁਝ ਗਏ। ਤੀਹ ਦਸੰਬਰ ਦੋ ਹਜ਼ਾਰ ਅੱਠ ਵਿੱਚ ਜੋਧਪੁਰ ਦੇ ਚਮੁੰਡਾ ਦੇਵੀ ਮੰਦਿਰ ਵਿੱਚ ਇੱਕ ਸੌ ਪੰਜਾਹ ਲੋਕ ਤੇ ਇੱਥੇ ਹੀ ਮਾਰਚ ਦੋ ਹਜ਼ਾਰ ਦਸ ਵਿੱਚ ਪੈਂਹਠ ਲੋਕਾਂ ਦੀ ਮੌਤ ਹੋ ਗਈ। ਜਨਵਰੀ ਦੋ ਹਜ਼ਾਰ ਦਸ ਵਿੱਚ ਕੇਰਲਾ ਦੇ ਪ੍ਰਸਿੱਧ ਸਬਰੀਮਾਲਾ ਮੰਦਿਰ ਜਿਹੜਾ ਹੈ, ਉੱਥੇ ਭਗਦੜ ਮੱਚਣ ਕਾਰਨ ਇੱਕ ਸੌ ਚਾਰ ਲੋਕਾਂ ਦੀ ਮੌਤ ਹੋ ਗਈ। ਸੱਤ ਮਈ ਦੋ ਹਜ਼ਾਰ ਬਾਰਾਂ ਨੂੰ ਨਾਨਕਸਰ ਪੁੰਨਿਆ ਤੋਂ ਮੁੜਦਿਆਂ ਦੌਲਤਪੁਰਾ, ਮੋਗਾ ਦਾ ਇੱਕ ਪਿੰਡ ਹੈ, ਮੋਗੇ ਜ਼ਿਲ੍ਹੇ ਦਾ ਇੱਕ ਪਿੰਡ ਹੈ ਦੌਲਤਪੁਰਾ, ਉੱਥੋਂ ਦੇ ਅਠਾਰਾਂ ਲੋਕਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਵਿੱਚ ਪੰਜ ਮਾਸੂਮ ਬੱਚੇ ਸਨ। ਪੰਜ ਮਾਸੂਮ ਬੱਚਿਆਂ ਦਾ ਵੀ ਇਸ ਦੌਰਾਨ ਮਰ ਜਾਣਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਜਿਨ੍ਹਾਂ ਦਾ ਮੈਂ ਸਮਝਦਾ ਕਿ ਸਾਡੀਆਂ ਗਤੀਵਿਧੀਆਂ ਦੀ ਉਹ ਭੇਂਟ ਚੜ੍ਹ ਗਏ। ਪੰਦਰਾਂ ਜੁਲਾਈ ਵੀਹ ਸੌ ਬਾਰਾਂ ਨੂੰ ਅਮਰਨਾਥ ਯਾਤਰਾ ਤੇ ਜਾ ਰਹੀ ਬੱਸ ਦੇ ਡਿਗਡੋਲ ਇਲਾਕੇ ਵਿੱਚ ਖੱਡ ਵਿੱਚ ਡਿੱਗਣ ਨਾਲ ਸੋਲਾਂ ਸ਼ਰਧਾਲੂਆਂ ਦੀ ਮੌਤ ਹੋਈ, ਉੱਨੀ ਜ਼ਖਮੀ ਹੋਏ। ਇਸੇ ਸਾਲ ਯਾਤਰਾ ਦੌਰਾਨ ਵੱਖ-ਵੱਖ ਦਿਨਾਂ ਤੇ ਹਾਰਟ ਅਟੈਕ, ਯਾਤਰਾ ਦੌਰਾਨ ਹਾਰਟ ਅਟੈਕ ਆਉਣ ਨਾਲ ਮਤਲਬ ਪਝੱਤਰ ਤੋਂ ਵੱਧ ਸ਼ਰਧਾਲੂਆਂ ਦੀ ਮੌਤ ਹੋ ਗਈ। ਤੇਰਾਂ ਅਕਤੂਬਰ ਵੀਹ ਸੌ ਤੇਰਾਂ ਨੂੰ ਮੱਧ ਪ੍ਰਦੇਸ਼ ਦੇ ਦਤੀਆ ਜ਼ਿਲ੍ਹੇ ਵਿੱਚ ਰਤਨਗੜ੍ਹ ਮਾਤਾ ਦੇ ਮੰਦਿਰ ਵਿੱਚ ਮੱਚੀ ਭਗਦੜ ਕਾਰਨ ਇੱਕ ਸੌ ਪੰਦਰਾਂ ਲੋਕਾਂ ਦੀ ਮੌਤ ਹੋਈ। ਇਹਨਾਂ ਵਿੱਚ ਬਹੁਤ ਸਾਰੇ ਮਾਸੂਮ ਬੱਚੇ ਵੀ ਸ਼ਾਮਿਲ ਸਨ। ਵੀਹ ਸੌ ਤੇਰਾਂ ਵਿੱਚ ਹੀ ਉੱਤਰ ਉੱਤਰਾਖੰਡ ਵਿੱਚ ਬੱਦਲ ਫਟਣ ਨਾਲ ਆਏ ਹੜ੍ਹ ਦੌਰਾਨ ਸੱਤ ਹਜ਼ਾਰ ਯਾਤਰੀਆਂ ਤੇ ਸਥਾਨਕ ਲੋਕਾਂ ਦੀ ਮੌਤ ਹੋ ਗਈ। ਅਸੀਂ ਦੇਖਿਆ ਕਿ ਉਸ ਸਮੇਂ ਦੌਰਾਨ ਜਿਹੜੀਆਂ ਬੱਦਲ ਫਟਣ ਦੇ ਨਾਲ ਯਾਤਰੀਆਂ ਦੀਆਂ ਜਿਹੜੀਆਂ ਬੱਸਾਂ ਕਾਰਾਂ ਸੀ ਰੁੜ੍ਹਦੀਆਂ ਨੂੰ ਅਸੀਂ ਟੀ ਵੀ 'ਤੇ ਕਿਵੇਂ ਦੇਖਿਆ ਤੇ ਸਾਰਾ ਕੁਛ ਮੰਜ਼ਰ ਜਿਹੜਾ ਬੜਾ ਡਰਾਉਣਾ, ਬੜਾ ਖੌਫਨਾਕ ਸੀ। ਚੌਵੀ ਸਤੰਬਰ ਵੀਹ ਸੌ ਪੰਦਰਾਂ ਨੂੰ ਸਾਊਦੀ ਅਰਬ ਦੇ ਮੱਕਾ ਦੇ ਨੇੜੇ ਮੀਨਾ ਵਿੱਚ ਹਜ ਕਰਨ ਹਜ ਦੌਰਾਨ ਮੱਚੀ ਭਗਦੜ ਦੌਰਾਨ ਸੱਤ ਸੌ ਸਤਾਰਾਂ ਲੋਕਾਂ ਦੀ ਮੌਤ ਹੋਈ। ਚੌਵੀ ਜੁਲਾਈ ਵੀਹ ਸੌ ਪੰਦਰਾਂ ਨੂੰ ਪੰਜਾਬ ਦੇ ਜ਼ਿਲ੍ਹੇ ਮਾਨਸਾ ਦੇ ਮਣੀਕਰਨ ਸਾਹਿਬ ਜਾ ਰਹੀ ਬੱਸ ਜਿਹੜੀ ਹੈ ਉਹ ਪਾਰਵਤੀ ਨਦੀ ਵਿੱਚ ਡਿੱਗਣ ਨਾਲ ਸਤਾਹਠ ਲੋਕਾਂ ਚੋਂ ਲਗਭਗ ਚਾਲੀ ਤੋਂ ਵੱਧ ਲੋਕਾਂ ਦੀ ਮੌਤ ਹੋਈ ਤੇ ਬਹੁਤ ਸਾਰੇ ਜ਼ਖਮੀ ਹੋ ਗਏ।
ਵੀਹ ਜੂਨ ਵੀਹ ਸੌ ਚੌਦਾਂ ਨੂੰ ਹੱਜ ਕਰਨ ਗਏ ਗਰਮੀ ਦੀ ਵਜ੍ਹਾ ਨਾਲ ਕਰੀਬ ਇੱਕ ਹਜ਼ਾਰ ਲੋਕ ਮੌਤ ਦੀ ਭੇਟ ਚੜ੍ਹ ਗਏ। ਇਹਨਾਂ ਵਿੱਚ ਨੜਿਨਵੇਂ ਬੰਦੇ ਜਿਹੜੇ ਉਹ ਭਾਰਤ ਦੇ ਬੰਦੇ ਸਨ। ਯੂਪੀ ਦੇ ਹਾਥਰਸ ਜ਼ਿਲ੍ਹੇ ਵਿੱਚ ਸੰਤ ਭੋਲੇਨਾਥ ਦੇ ਦਰਸ਼ਨ ਕਰਨ ਆਈ ਭੀੜ ਵਿੱਚ ਭਗਦੜ ਮਚ ਜਾਣ ਕਰਕੇ ਇੱਕ ਸੌ ਇੱਕੀ ਲੋਕਾਂ ਦੀ ਮੌਤ ਤੇ ਸੈਂਕੜੇ ਜ਼ਖਮੀ ਹੋ ਗਏ। ਪਿਛਲੇ ਦਿਨੀ ਅਠਾਈ ਜਨਵਰੀ ਵੀਹ ਸੌ ਪੱਚੀ ਨੂੰ ਇਸੇ ਸਾਲ ਕੁੰਭ ਦੌਰਾਨ ਮੇਲੇ ਦੌਰਾਨ ਮੱਚੀ ਭਗਦੜ ਦੇ ਵਿੱਚ ਤੀਹ ਲੋਕ ਮੌਤ ਦੀ ਮੌਤ ਦੇ ਮੂੰਹ ਵਿੱਚ ਜਾ ਪਏ ਤੇ ਸੱਠ ਲੋਕ ਜ਼ਖਮੀ ਹੋ ਗਏ। ਇਸ ਤੋਂ ਕੁਝ ਦਿਨ ਮਗਰੋਂ ਪੰਦਰਾਂ ਜਨਵਰੀ ਨੂੰ ਕੁੰਭ ਮੇਲੇ ਵਿੱਚ ਹੀ ਇਸ਼ਨਾਨ ਕਰਕੇ ਵਾਪਸ ਪਰਤ ਰਹੇ ਸ਼ਰਧਾਲੂਆਂ ਦੇ ਵਿੱਚ ਦਿੱਲੀ ਰੇਲਵੇ ਸਟੇਸ਼ਨ ਤੇ ਮੱਚੀ ਭਗਦੜ ਵਿੱਚ ਵੀਹ ਲੋਕ ਫਿਰ ਮਾਰੇ ਗਏ ਇਸੇ ਹੀ ਸਮਾਗਮ ਦੌਰਾਨ ਤੇ ਕਈ ਜ਼ਖਮੀ ਹੋ ਗਏ। ਹਰ ਰੋਜ਼ ਸਾਡੇ ਦੇਸ਼ ਵਿੱਚ ਅਨੇਕਾਂ ਥਾਈਂ ਧਰਮ ਸਥਾਨਾਂ ਤੇ ਵੱਡੇ ਛੋਟੇ ਸਮਾਗਮ ਅਕਸਰ ਹੁੰਦੇ ਰਹਿੰਦੇ ਹਨ। ਇਹਨਾਂ ਵਿੱਚ ਆਬਾਦੀ ਦੇ ਵਧਣ ਨਾਲ ਹਰ ਸਾਲ ਲੋਕਾਂ ਦੀਆਂ ਭੀੜਾਂ ਲਗਾਤਾਰ ਵੱਧਦੀਆਂ ਜਾਂਦੀਆਂ ਹਨ। ਟਰੱਕਾਂ ਟਰਾਲੀਆਂ ਤੇ ਦੋ ਦੋ ਛੱਤਾਂ ਬਣਾ ਕੇ ਰੱਬ ਦੀ ਤਲਾਸ਼ ਵਿੱਚ ਨਿਕਲੇ ਲੋਕ ਹਰ ਰੋਜ਼ ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ। ਹਰ ਰੋਜ਼ ਮੰਦਰਾਂ, ਡੇਰਿਆਂ, ਗੁਰਦੁਆਰਿਆਂ ਦੇ ਦਰਸ਼ਨ ਲਈ ਜਾਂਦੀਆਂ ਭੀੜਾਂ ਨਾਲ ਹਾਦਸੇ ਵਾਪਰਦੇ ਹਨ ਤੇ ਹਾਦਸੇ ਅਖਬਾਰਾਂ ਵਿੱਚ ਇੱਕ ਤਰ੍ਹਾਂ ਨਾਲ ਜਦੋਂ ਪ੍ਰਕਾਸ਼ਿਤ ਹੁੰਦੇ ਆ ਤੇ ਆਮ ਬੰਦਾ ਜਿਹੜਾ ਸਾਡੇ ਵਰਗਾ ਇਹਨੂੰ ਆਮ ਖਬਰ ਵਾਂਗ ਪੜ੍ਹ ਕੇ ਅਖਬਾਰ ਨੂੰ ਪਾਸੇ ਰੱਖ ਦਿੰਦਾ ਹੈ। ਹਜ਼ਾਰਾਂ ਲੋਕ ਧਾਰਮਿਕ ਸਥਾਨਾਂ ਤੇ ਜਾ ਕੇ ਆਪਣੇ ਘਰਾਂ ਦੀ ਗਰੀਬੀ, ਆਪਣੇ ਘਰਾਂ ਦੀ ਤੰਗੀ ਤੁਰਸ਼ੀ ਤੇ ਦੁੱਖਾਂ ਕਲੇਸ਼ਾਂ ਤੋਂ ਨਿਜਾਤ ਮੰਗਣ ਵਾਸਤੇ ਸੜਕਾਂ ਤੇ ਨਿਕਲਦੇ ਹਨ। ਅਗਿਆਨਤਾ ਦੇ ਆਲਮ ਵਿੱਚ ਵਿਚਰਦੇ ਲੋਕ ਤੀਰਥ ਯਾਤਰਾਵਾਂ ਕਰਕੇ ਆਪਣੇ ਭਵਿੱਖ ਨੂੰ ਰੋਸ਼ਨ ਕਰਨ ਦਾ ਭਰਮ ਪਾਲਦੇ ਹਨ, ਖੱਜਲ ਖੁਆਰ ਹੁੰਦੇ ਹਨ। ਇਹਨਾਂ ਅਸਥਾਨਾਂ ਦੀਆਂ ਯਾਤਰਾਵਾਂ ਲਗਾਤਾਰ ਜਾਰੀ ਰੱਖਦੇ ਹਨ। ਛੋਟੇ ਵੱਡੇ ਕਿਸੇ ਧਾਰਮਿਕ ਸਥਾਨ ਤੇ ਚਲੇ ਜਾਓ, ਉੱਥੇ ਜਾ ਕੇ ਲੱਗਦਾ ਹੈ ਕਿ ਜਿਵੇਂ ਸਾਰੀ ਦੁਨੀਆ ਦਾ ਰੁਖ ਇਸ ਪਾਸੇ ਨੂੰ ਹੋ ਗਿਆ ਹੋਵੇ। ਤਿਲ ਸੁੱਟਿਆਂ ਵੀ ਭੁੰਜੇ ਨਹੀਂ ਡਿੱਗਦਾ। ਕਿਸੇ ਵੀ ਸੜਕ ਤੇ ਦੇਖ ਲਓ, ਕਿਸੇ ਨਾ ਕਿਸੇ ਪਾਸਿਓਂ ਲੋਕਾਂ ਦੀਆਂ ਭੀੜਾਂ ਦੇ ਵਾਹਨ ਜਾਂ ਆ ਰਹੇ ਹੁੰਦੇ ਆ ਜਾਂ ਕਿਸੇ ਪਾਸੇ ਜਾ ਰਹੇ ਹੁੰਦੇ ਆ। ਅਕਸਰ ਸ਼ਰਧਾਲੂਆਂ ਨਾਲ ਭਰੇ ਵਾਹਨ ਸੜਕੀ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ, ਪਰ ਯਾਤਰਾਵਾਂ ਨਿਰੰਤਰ ਜਾਰੀ ਰਹਿੰਦੀਆਂ ਹਨ। ਇਹਨਾਂ ਸਭ ਕੁਝ ਦੇ ਬਾਵਜੂਦ ਵੀ ਜਿਹੜੀਆਂ ਧਾਰਮਿਕ ਸਥਾਨਾਂ ਤੇ ਡੇਰਿਆਂ ਤੇ ਯਾਤਰਾਵਾਂ ਉਹ ਲਗਾਤਾਰ ਜਾਰੀ ਰਹਿੰਦੀਆਂ। ਵੱਖ-ਵੱਖ ਸਮੇਂ ਤੇ ਹੋਏ ਕਈ ਮਹਾਨ ਪੁਰਸ਼ਾਂ ਨੇ ਸਮਾਜ ਨੂੰ ਚੰਗਾ ਰਾਹ ਦਿਖਾਇਆ, ਪਰ ਉਸ ਰਾਹ ਤੋਂ ਅਸੀਂ ਭਟਕ ਗਏ ਹਾਂ। ਤੀਰਥ ਯਾਤਰਾਵਾਂ ਨਾਲ ਸਾਡੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਰਾਮਾਤ ਨਹੀਂ ਵਾਪਰ ਸਕਦੀ।
ਭਗਤ ਕਬੀਰ ਜੀ ਤੀਰਥ ਯਾਤਰਾਵਾਂ ਸੰਬੰਧੀ ਬਹੁਤ ਹੀ ਢੁਕਵੇਂ ਢੰਗ ਦੇ ਨਾਲ ਸਾਨੂੰ ਜਾਗਰੂਕ ਕਰਦੇ ਆ। ਉਹਨਾਂ ਨੇ ਲਿਖਿਆ ਹੈ, ਕਬੀਰਾ ਹਜ ਕਾਬੇ ਹਉ ਜਾਏ ਥਾ, ਆਗੇ ਮਿਲਿਆ ਖੁਦਾਏ, ਸਾਈਂ ਮੁਝ ਸਿਉ ਲਰ ਪਰਿਆ, ਤੁਝ ਕਿਨ ਫਰਮਾਨੀ ਗਾਏ। ਬੜੀ ਕਮਾਲ ਦੀ ਸ਼ੈਲੀ ਦੇ ਵਿੱਚ, ਬੋਲੀ ਦੇ ਵਿੱਚ ਉਹਨਾਂ ਨੇ ਸਾਨੂੰ ਸਮਝਾਇਆ ਕਿ ਮੈਂ ਤੀਰਥ ਯਾਤਰਾ ਜਾ ਰਿਹਾ ਸਾਂ ਤੇ ਰਾਹ ਵਿੱਚ ਮੈਨੂੰ ਖੁਦਾ ਮਿਲ ਗਿਆ ਤੇ ਉਹ ਮੇਰੇ ਨਾਲ ਲੜਨ ਲੱਗ ਪਿਆ ਕਿ ਤੈਨੂੰ ਕਿਹਨੇ ਕਿਹਾ ਹੈ ਕਿ ਮੈਂ ਤੀਰਥ ਯਾਤਰਾਵਾਂ ਤੇ ਰਹਿੰਦਾ ਹਾਂ, ਤੀਰਥਾਂ ਤੇ ਰਹਿੰਦਾ ਹਾਂ ਤੇ ਤੀਰਥ ਯਾਤਰਾਵਾਂ ਕਰਨ ਨਾਲ ਮਿਲਦਾ ਹਾਂ। ਇਸੇ ਤਰ੍ਹਾਂ ਬਾਬਾ ਬੁੱਲ੍ਹੇ ਸ਼ਾਹ ਹੋਰਾਂ ਨੇ ਵੀ ਲਿਖਿਆ ਹੈ ਕਿ ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ ਤੇ ਮਿਲਦਾ ਡੱਡੀਆਂ ਮੱਛੀਆਂ, ਤੇ ਜੇ ਰੱਬ ਮਿਲਦਾ ਵਿੱਚ ਮਸੀਤਾਂ ਤੇ ਮਿਲਦਾ ਚਾਮ ਚੜਿੱਕੀਆਂ। ਸੋ ਸਾਨੂੰ ਇਹ ਸਮਝਣ ਦੀ ਲੋੜ ਹੈ, ਸਾਨੂੰ ਇਹ ਜਾਣਨ ਦੀ ਲੋੜ ਹੈ ਕਿ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਸਾਡੇ ਜੀਵਨ ਵਿੱਚ ਕੁਝ ਚੰਗਾ ਨਹੀਂ ਵਾਪਰਦਾ। ਸਾਡਾ ਸਮਾਂ, ਧਨ ਤੇ ਕਈ ਵਾਰੀ ਸਾਡੇ ਜਾਨ ਦਾ ਵੀ ਨੁਕਸਾਨ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਵੀ ਗੁਰਬਾਣੀ ਦੇ ਵਿੱਚ ਜਿੱਥੇ ਧਾਰਮਿਕ ਸਥਾਨਾਂ ਤੇ ਯਾਤਰਾ ਕਰਨ ਦੀ ਬਜਾਏ ਮਨ ਨੂੰ ਸਾਫ਼ ਕਰਨ ਲਈ ਉਹਨਾਂ ਨੇ ਆਖਿਆ ਸਾਨੂੰ, ਤਾਕੀਦ ਕੀਤੀ ਸਾਨੂੰ। ਇਸੇ ਤਰ੍ਹਾਂ ਵਿਗਿਆਨ ਨੇ ਸਾਨੂੰ ਦੱਸਿਆ ਕਿ ਜਦੋਂ ਕਿਸੇ ਬੰਦੇ ਦੀ ਮੌਤ ਹੁੰਦੀ ਹੈ ਤੇ ਉਹਦੇ ਲਈ ਕੁਝ ਕਾਰਨ ਜ਼ਿੰਮੇਵਾਰ ਹੁੰਦੇ ਹਨ। ਇਹਦੇ ਲਈ ਧੁਰੋਂ ਲਿਖੀ ਦਾ ਕੋਈ ਰੋਲ ਨਹੀਂ ਹੁੰਦਾ। ਪੂਰੀ ਦੁਨੀਆ ਦੇ ਵਿੱਚ ਜੇਕਰ ਅਸੀਂ ਦੇਖੀਏ ਤੇ ਵੱਖ-ਵੱਖ ਖਿੱਤਿਆਂ ਦੇ ਵਿੱਚ ਲੋਕਾਂ ਦੀ ਜਿਹੜੀ ਮੌਤ ਦਰ ਹੈ, ਉਹ ਵੱਖਰੀ ਵੱਖਰੀ ਹੈ। ਜਿਵੇਂ ਜਾਪਾਨ ਦੇ ਲੋਕ ਨੇ, ਉਹ ਸੌ ਸਾਲ ਤੋਂ ਵੀ ਉੱਪਰ ਉਮਰ ਭੋਗਦੇ ਆ। ਕੁਝ ਹੋਰ ਖਿੱਤੇ ਨੇ ਜਿੱਥੇ ਆਬੋ ਹਵਾ ਚੰਗੀ ਹੈ, ਜਿੱਥੇ ਆਲਾ ਦੁਆਲਾ ਚੰਗਾ ਹੈ, ਖਾਣ ਪੀਣ ਚੰਗਾ ਹੈ, ਲੋਕ ਮਾਨਸਿਕ ਤੌਰ ਤੇ ਜ਼ਿਆਦਾ ਬਿਮਾਰ ਨਹੀਂ, ਉਹਨਾਂ ਖਿੱਤਿਆਂ ਵਿੱਚ ਵੀ ਲੋਕ ਲੰਮੀ ਉਮਰ ਭੋਗਦੇ ਆ। ਕੁਝ ਖਿੱਤੇ ਜਿੱਥੇ ਜਿਉਣ ਹਾਲਤਾਂ ਬਹੁਤ ਨਿੱਘਰੀਆਂ ਹੋਈਆਂ ਹੁੰਦੀਆਂ ਹਨ, ਉੱਥੇ ਲੋਕਾਂ ਦੀ ਔਸਤ ਉਮਰ ਪੰਜਾਹ ਸਾਲ ਤੋਂ ਵੀ ਘੱਟ ਹੈ। ਇਹ ਪੂਰੀ ਦੁਨੀਆ ਦੇ ਵਿੱਚ ਜੇਕਰ ਅਸੀਂ ਅੰਕੜੇ ਦੇਖੀਏ ਤੇ ਅਸੀਂ ਸਮਝ ਸਕਦੇ ਹਾਂ। ਸੋ ਸਾਨੂੰ ਅੱਜ ਗਿਆਨ ਦੇ ਚਾਨਣ ਦੀ ਲੋੜ ਹੈ, ਸਾਨੂੰ ਵਿਵੇਕਸ਼ੀਲ ਬਣਨ ਦੀ ਲੋੜ ਹੈ, ਆਪਣੇ ਆਪ ਨੂੰ ਸਮਝਣ ਦੀ ਲੋੜ ਹੈ ਤੇ ਸਾਡੇ ਮਹਾਂਪੁਰਖਾਂ ਦੇ ਜਿਹੜੇ ਸਾਨੂੰ ਇਸ ਸੰਬੰਧ ਵਿੱਚ ਉਹਨਾਂ ਨੇ ਜਿਹੜਾ ਬਹੁਤ ਵੱਡਾ ਸਾਨੂੰ ਗਿਆਨ ਦਿੱਤਾ ਹੈ, ਉਸ ਗਿਆਨ ਤੇ ਚੱਲਣ ਦੀ ਲੋੜ ਹੈ। Soch Vichar Tv ਤੇ ਅਸੀਂ ਗਿਆਨ ਵਿਗਿਆਨ ਨਾਲ ਸੰਬੰਧਿਤ ਤੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਨ ਲਈ ਵੀਡੀਓ ਪਾਉਂਦੇ ਹਾਂ। Soch Vichar Tv ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਜੇਕਰ ਗੱਲਬਾਤ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।